ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਪੰਦਰਾਂ ਅਗਸਤ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਪੁਲਿਸ ਜਿਹੜੀ ਆ ਅਲਰਟ ਨਜ਼ਰ ਆ ਰਹੀ ਹੈ, ਤੇ ਉੱਥੇ ਹੀ ਅੱਜ Kaputhala ਦੇ ਵਿੱਚ ਫਲੈਗ ਮਾਰਚ ਜਿਹੜਾ ਵਾ ਉਹ ਕੱਢਿਆ ਜਾ ਰਿਹਾ, ਤੇ ਸਾਡੇ ਨਾਲ ਇਸ ਟਾਈਮ ਮੌਜੂਦ ਆ Kaputhala ਤੋਂ ਐਸਐਸਪੀ ਗੌਰਵ ਤੁਰਾ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਅ, ਪੰਦਰਾਂ ਅਗਸਤ ਦੇ ਮੱਦੇਨਜ਼ਰ ਕਿੱਥੇ ਕਿੱਥੇ ਜਿਹੜੇ ਆ ਨਾਕੇ ਲਗਾਏ ਜਾ ਰਹੇ ਆ ਤੇ ਫਲੈਗ ਮਾਰਚ ਜਿਹੜਾ ਵਾ ਕਿਹੜੇ ਕਿਹੜੇ ਏਰੀਆ ਦੇ ਵਿੱਚ ਇਸ ਟਾਈਮ ਫਲੈਗ ਮਾਰਚ ਜਿਹੜਾ ਕੱਢਿਆ ਗਿਆ ਵਾ। ਐਸਐਸਪੀ ਸਾਹਿਬ, ਪੰਦਰਾਂ ਅਗਸਤ ਨੂੰ ਦੇਖਦੇ ਹੋਏ ਪੰਜਾਬ ਦੇ ਵਿੱਚ ਪੂਰੇ ਫਲੈਗ ਮਾਰਚ ਜਿਹੜੇ ਆ ਕੱਢੇ ਜਾ ਰਹੇ ਆ, ਦੂਸਰੇ ਪਾਸੇ ਅ, ਸ਼ਰਾਰਤੀ ਜਿਹੜੇ ਅਨਸਰ ਆ ਉਹਨਾਂ ਤੇ ਵੀ ਨਜ਼ਰ ਰੱਖੀ ਜਾ ਰਹੀ ਆ, ਤੇ ਕਪੂਰਥਲੇ ਦੇ ਕੀ ਖਾਸ ਇੰਤਜ਼ਾਮ ਆ ਪੰਦਰਾਂ ਅਗਸਤ ਨੂੰ ਲੈ ਕੇ?
ਬਿਲਕੁਲ, Kaputhala ਪੁਲਿਸ ਜਿਹੜੀ ਅ, ਪੰਦਰਾਂ ਅਗਸਤ ਜਿਹੜੀ ਸਾਡੀ ਆ ਰਹੀ ਹੈ, ਅ, ਜਿਹੜਾ ਸੁਤੰਤਰਤਾ ਦਿਵਸ ਅਸੀਂ ਬੜੀ ਧੂਮਧਾਮ ਨਾਲ ਮਨਾਵਾਂਗੇ, ਉਹਦੇ ਲਈ ਅਸੀਂ ਸੁਰੱਖਿਆ ਦੇ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਅੱਜ ਅਸੀਂ Kaputhala ਜ਼ਿਲ੍ਹੇ ਦੀ ਸਾਰੀ ਸਬ ਡਿਵੀਜ਼ਨ ਦੇ ਵਿੱਚ ਫਲੈਗ ਮਾਰਚ ਕੱਢ ਰਹੇ ਹਾਂ। ਸਾਰੀ ਪੁਲਿਸ ਫੋਰਸ, ਸਾਰੇ ਐਸਐਚਓ, ਸਾਰੇ ਸੀਨੀਅਰ ਅਫਸਰ ਇਸ ਪੁਲਿਸ ਜਿਹੜਾ ਫਲੈਗ ਮਾਰਚ ਦੇ ਵਿੱਚ ਇਹਦਾ ਹਿੱਸਾ ਲੈ ਰਹੇ ਹਨ। ਇਹਦੇ ਨਾਲ ਨਾਲ ਅਸੀਂ ਜਿਹੜੀ ਪਬਲਿਕ ਪਲੇਸਿਸ ਹੈ ਉਹਦੀ ਖਾਸ ਅਸੀਂ ਚੈਕਿੰਗ ਕਰ ਰਹੇ ਹਾਂ। ਜਿਹੜੇ ਹੋਟਲਸ ਹੈ, ਸਰਾਂ ਹੈਗੇ ਆ, ਉਹਨਾਂ ਦੀ ਪ੍ਰੋਪਰ ਅਸੀਂ ਚੈਕਿੰਗ ਕਰ ਰਹੇ ਹਾਂ ਅਤੇ ਲੋਕਾਂ ਨੂੰ ਵੀ ਅਸੀਂ ਮੋਟੀਵੇਟ ਕਰ ਰਹੇ ਹਾਂ ਕਿ ਉਹਨੇ ਲਾਗੇ ਜੇ ਕੋਈ ਅ, ਕੋਈ ਸ਼ੱਕੀ ਅ, ਇਨਸਾਨ ਜੇ ਘੁੰਮ ਰਿਹਾ ਹੈਗਾ ਤੇ ਉਹਦੀ ਜਿਹੜੀ ਇਨਫੋਰਮੇਸ਼ਨ ਛੇਤੀ ਤੋਂ ਛੇਤੀ ਆਪਣੇ ਨੀਅਰੈਸਟ ਪੁਲਿਸ ਅਫਸਰ ਨੂੰ ਜ਼ਰੂਰ ਦੇਣ, ਤਾਂ ਜੋ ਅਸੀਂ ਸਮੇਂ ਸਿਰ ਉਹਦੀ ਕਾਰਵਾਈ ਕਰ ਸਕੀਏ ਤੇ ਅਸੀਂ ਕੋਈ ਅਣਸੁਖਾਵੀਂ ਘਟਨਾ ਤੋਂ ਵੀ ਬਚ ਸਕੀਏ।
ਤੇ ਅ, ਸਰ, ਇਹ ਕਿੰਨੇ ਕੁ ਸ਼ਹਿਰ ਦੇ ਵਿੱਚ ਇਸ ਟਾਈਮ ਜਿਹੜੇ ਪੁਆਇੰਟ ਆ ਉਹਨਾਂ ਦੇ ਨਾਕੇ ਜਿਹੜੇ ਲਗਾਏ ਜਾ ਰਹੇ ਆ ਕਿ ਅ, ਕੋਈ ਸ਼ਰਾਰਤੀ ਅਨਸਰ ਬਾਹਰੋਂ ਆ ਕੇ ਕੋਈ ਸ਼ਰਾਰਤ ਨਾ ਕਰ ਸਕੇ ਇੱਥੇ Kaputhala ਦੇ ਵਿੱਚ?
ਨਹੀਂ, ਬਿਲਕੁਲ, ਇਹ ਜਿਹੜੀ ਫੋਰਸ ਹੈ ਹੁਣ ਚੌਵੀ ਘੰਟੇ ਜਿਹੜੀ ਤੈਨਾਤ ਕੀਤੀ ਜਾਊਗੀ ਤੇ ਜਿੱਥੇ ਪਬਲਿਕ ਜ਼ਿਆਦਾ ਹੈਗੀ ਹੈ, ਜਿੱਥੇ ਗੈਦਰਿੰਗ ਜ਼ਿਆਦਾ ਹੁੰਦੀ ਹੈ, ਉੱਥੇ ਜਿਹੜਾ ਖਾਸ ਸਾਡਾ ਫੋਕਸ ਰੱਖਿਆ ਜਾ ਰਿਹਾ ਹੈ। ਜਿਹੜੇ ਵਿੱਚ ਦੇ ਪੁਆਇੰਟ ਹੈ ਉਹਨਾਂ ਨੂੰ ਅਸੀਂ ਗਸ਼ਤ ਨਾਲ ਕਵਰ ਕਰਾਂਗੇ। ਜਿਹੜੀ ਹੁਣ ਆਉਣ ਵਾਲੇ ਕੁਝ ਸਮੇਂ ਤੱਕ ਸਾਡੀ ਸਾਰੀ ਫੋਰਸ ਹੀ ਜਿਹੜੀ ਸੁਰੱਖਿਆ ਪ੍ਰਬੰਧਾਂ ਤੇ ਹੀ ਹੈਗੀ ਹੈ ਤੇ ਅਸੀਂ ਬਿਲਕੁਲ ਇਨਸ਼ੋਰ ਕਰਾਂਗੇ ਕਿ ਬੜਾ ਹੀ ਅਮਨ ਸ਼ਾਂਤੀ ਨਾਲ ਅਸੀਂ ਜਿਹੜਾ ਸੁਤੰਤਰਤਾ ਦਿਵਸ ਹੈ ਉਹਨੂੰ ਅਸੀਂ Kaputhala ਜ਼ਿਲ੍ਹੇ 'ਚ ਮਨਾਈਏ।
ਸਰ, ਹੈਲੀਕੈਮ ਦੇ ਅ, ਨਜ਼ਰ ਦੇ ਨਾਲ ਵੀ ਅ, ਰੱਖੀ ਜਾ ਰਹੀ ਹੈ ਨਜ਼ਰ ਕਿ ਕੋਈ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਨਾ ਕਰ ਸਕੇ?
ਨਹੀਂ, ਬਿਲਕੁਲ, ਅ, ਸਾਡੇ ਸ਼ਹਿਰ 'ਚ ਅਸੀਂ ਵੱਖ-ਵੱਖ ਜਿਹੜੇ ਸੀਸੀਟੀਵੀ ਕੈਮਰੇਜ਼ ਵੀ ਲਗਾਏ ਹੈਗੇ ਆ। ਅ, ਇਸ ਤੋਂ ਨਾਲ ਸਾਨੂੰ ਲੋਕਾਂ ਤੋਂ ਵੀ ਬੜਾ ਸਹਿਯੋਗ ਮਿਲਿਆ, ਜਿੱਥੇ ਲੋਕਾਂ ਨੇ ਵੀ ਸਾਨੂੰ ਸੀਸੀਟੀਵੀ ਕੈਮਰਾਸ, ਹੋਰ ਵੀ ਬੜੀ ਜਿਹੜੀ ਸਿਕਿਉਰਿਟੀ ਹੋਰ ਇਨਸ਼ੋਰ ਕਰਨ ਦੀ ਸਾਡਾ ਬਹੁਤ ਸਾਥ ਦਿੱਤਾ ਹੈ ਤੇ ਵੱਖ-ਵੱਖ ਤਰੀਕੇ ਨਾਲ ਅਸੀਂ ਜਿਹੜੀ ਸੁਰੱਖਿਆ ਪੂਰੀ ਇਨਸ਼ੋਰ ਕਰਾਂਗੇ।
ਸਰ, ਆਖਰੀ ਮੈਸੇਜ ਕੋਈ ਦੇਣਾ ਚਾਹੁੰਦੇ ਹੋ ਆਮ ਪਬਲਿਕ ਨੂੰ?
ਆਮ ਪਬਲਿਕ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਕਿ ਅ, ਇਹ ਸਾਨੂੰ ਅ, ਮੌਜੂਦਾ ਹਾਲਾਤਾਂ ਨੂੰ ਦੇਖਦੇ ਰਹਿਣ, ਕੋਈ ਡਰ ਦੀ ਲੋ- ਗੱਲ ਨਹੀਂ ਹੈਗੀ ਹੈ, ਸੁਚੇਤ ਰਹਿਣ ਦੀ ਗੱਲ ਹੈਗੀ ਹੈ। ਅਸੀਂ ਇਕੱਠੇ ਹੋ ਕੇ ਹੀ ਜਿਹੜੇ ਮਾੜੇ ਅਨਸਰਾਂ ਤੇ ਜਿਹੜੀ ਨੱਥ ਪਾ ਸਕਦੇ ਹਾਂ। ਤਾਂ ਮੈਂ ਆਹੀ ਬੇਨਤੀ ਕਰਾਂਗਾ, ਜੇ ਤੁਹਾਨੂੰ ਕੋਈ ਵੀ ਸ਼ੱਕੀ ਗਤੀਵਿਧੀ ਆਪਣੇ ਇਲਾਕੇ ਦੱਸਦੀ ਹੈ, ਇਮੀਡੀਏਟਲੀ ਪੁਲਿਸ ਨੂੰ ਜਦੋਂ ਉਹਦੀ ਇਤਲਾਹ ਜ਼ਰੂਰ ਦਿਓ। ਨਾਲੇ ਮੈਂ ਆਪ ਜੀ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਪੰਦਰਾਂ ਅਗਸਤ ਤੇ ਜਿਹੜੇ ਅ, ਅ, ਆਪਾਂ ਸਮਾਗਮ ਕਰਾਂਗੇ, ਸੈਲੀਬ੍ਰੇਸ਼ਨਸ ਕਰਾਂਗੇ, ਉਹਦੇ 'ਚ ਵੱਧ ਚੜ੍ਹ ਕੇ ਹਿੱਸਾ ਲਓ।
ਐਸਐਸਪੀ ਗੌਰਵ ਤੁਰਾ ਜਿਹੜੇ ਕਿ ਜਿਨ੍ਹਾਂ ਦੀ ਅਗਵਾਈ ਵਿੱਚ ਇੱਥੇ ਫਲੈਗ ਮਾਰਚ ਜਿਹੜਾ ਵਾ ਉਹ ਕੱਢਿਆ ਗਿਆ ਤੇ ਪੂਰੇ ਅ, ਕਪੂਰਥਲੇ ਦੀ ਜਿਹੜੀ ਆ ਪੁਲਿਸ ਉਹ ਇੱਥੇ ਮੌਜੂਦ ਸੀ। ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਹੁੰਦੇ ਹੋਏ Kaputhala ਦੇ ਜਲੋਖਾਨਾ ਦੇ ਵਿੱਚ ਇਹ ਫਲੈਗ ਮਾਰਚ ਜਿਹੜਾ ਵਾ ਉਹ ਖਤਮ ਕੀਤਾ ਗਿਆ। ਤੇ ਦੂਸਰੇ ਪਾਸੇ ਐਸਐਸਪੀ ਗੌਰਵ ਤੁਰਾ ਨੇ ਇਹ ਕਿਹਾ ਕਿ ਜੇ ਕਿਸੇ ਨੂੰ ਵੀ ਕੋਈ ਸ਼ੱਕੀ ਸਮਾਨ ਜੇ ਮਿਲਦਾ ਜਾਂ ਸ਼ੱਕੀ ਬੰਦਾ ਜਿਹੜਾ ਵਾ ਉਹ ਤੁਹਾਨੂੰ ਦਿਖਦਾ ਵਾ ਪੰਦਰਾਂ ਅਗਸਤ ਦੇ ਲਾਗੇ ਛਾਗੇ, ਤੇ ਪੁਲਿਸ ਨੂੰ ਜਿਹੜਾ ਵਾ ਇਨਫੋਰਮ ਜਿਹੜਾ ਵਾ Kaputhala ਪੁਲਿਸ ਨੂੰ ਜਿਹੜਾ ਵਾ ਉਹ ਜ਼ਰੂਰ ਦੱਸਿਆ ਜਾਵੇ, ਜਿਸ ਨਾਲ ਕੋਈ ਵੱਡੀ ਘਟਨਾ ਹੋਣ ਤੋਂ ਜਿਹੜੀ ਆ ਉਹ ਬਚ ਸਕੇ। Kaputhala ਤੋਂ ਕੈਮਰਾਮੈਨ ਰਮਨ ਕੁਮਾਰ ਦੇ ਨਾਲ ਗਗਨ ਬਹਿਲ ਦੀ ਰਿਪੋਰਟ, Dainik Savera ਟੀਵੀ, Kaputhala. ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਪੰਦਰਾਂ ਅਗਸਤ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਪੁਲਿਸ ਜਿਹੜੀ ਆ ਅਲਰਟ ਨਜ਼ਰ ਆ ਰਹੀ ਹੈ, ਤੇ ਉੱਥੇ ਹੀ ਅੱਜ Kaputhala ਦੇ ਵਿੱਚ ਫਲੈਗ ਮਾਰਚ ਜਿਹੜਾ ਵਾ ਉਹ ਕੱਢਿਆ ਜਾ ਰਿਹਾ। ਤੇ ਸਾਡੇ ਨਾਲ ਇਸ ਟਾਈਮ ਮੌਜੂਦ ਆ Kaputhala ਤੋਂ ਐਸਐਸਪੀ ਗੌਰਵ ਤੁਰਾ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਪੰਦਰਾਂ ਅਗਸਤ ਦੇ ਮੱਦੇਨਜ਼ਰ ਕਿੱਥੇ ਕਿੱਥੇ ਜਿਹੜੇ ਆ ਨਾਕੇ ਲਗਾਏ ਜਾ ਰਹੇ ਆ ਤੇ ਫਲੈਗ ਮਾਰਚ ਜਿਹੜਾ ਵਾ ਕਿਹੜੇ ਕਿਹੜੇ ਏਰੀਆ ਦੇ ਵਿੱਚ ਇਸ ਟਾਈਮ ਫਲੈਗ ਮਾਰਚ ਜਿਹੜਾ ਕੱਢਿਆ ਗਿਆ ਵਾ। ਐਸਐਸਪੀ ਸਾਹਿਬ, ਪੰਦਰਾਂ ਅਗਸਤ ਨੂੰ ਦੇਖਦੇ ਹੋਏ ਪੰਜਾਬ ਦੇ ਵਿੱਚ ਪੂਰੇ ਫਲੈਗ ਮਾਰਚ ਜਿਹੜੇ ਆ ਕੱਢੇ ਜਾ ਰਹੇ ਆ, ਦੂਸਰੇ ਪਾਸੇ ਸ਼ਰਾਰਤੀ ਜਿਹੜੇ ਅਨਸਰ ਆ ਉਹਨਾਂ ਤੇ ਵੀ ਨਜ਼ਰ ਰੱਖੀ ਜਾ ਰਹੀ ਆ, ਤੇ ਕਪੂਰਥਲੇ ਦੇ ਕੀ ਖਾਸ ਇੰਤਜ਼ਾਮ ਆ ਪੰਦਰਾਂ ਅਗਸਤ ਨੂੰ ਲੈ ਕੇ?
ਬਿਲਕੁਲ, Kaputhala ਪੁਲਿਸ ਜਿਹੜੇ ਪੰਦਰਾਂ ਅਗਸਤ ਜਿਹੜੀ ਸਾਡੀ ਆ ਰਹੀ ਹੈ, ਜਿਹੜਾ ਸੁਤੰਤਰਤਾ ਦਿਵਸ ਅਸੀਂ ਬੜੀ ਧੂਮਧਾਮ ਨਾਲ ਮਨਾਵਾਂਗੇ, ਉਹਦੇ ਲਈ ਅਸੀਂ ਸੁਰੱਖਿਆ ਦੇ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਅੱਜ ਅਸੀਂ Kaputhala ਜ਼ਿਲ੍ਹੇ ਦੀ ਸਾਰੀ ਸਬ ਡਿਵੀਜ਼ਨ ਦੇ ਵਿੱਚ ਫਲੈਗ ਮਾਰਚ ਕੱਢ ਰਹੇ ਹਾਂ। ਸਾਰੀ ਪੁਲਿਸ ਫੋਰਸ, ਸਾਰੇ ਐਸਐਚਓ, ਸਾਰੇ ਸੀਨੀਅਰ ਅਫਸਰ ਇਸ ਪੁਲਿਸ ਜਿਹੜਾ ਫਲੈਗ ਮਾਰਚ ਦੇ ਵਿੱਚ ਇਹਦਾ ਹਿੱਸਾ ਲੈ ਰਹੇ ਹਨ। ਇਹਦੇ ਨਾਲ ਨਾਲ ਅਸੀਂ ਜਿਹੜੀ ਪਬਲਿਕ ਪਲੇਸਿਸ ਹੈ ਉਹਦੀ ਖਾਸ ਅਸੀਂ ਚੈਕਿੰਗ ਕਰ ਰਹੇ ਹਾਂ। ਜਿਹੜੇ ਹੋਟਲਸ ਹੈ, ਸਰਾਂ ਹੈਗੇ ਆ, ਉਹਨਾਂ ਦੀ ਪ੍ਰੋਪਰ ਅਸੀਂ ਚੈਕਿੰਗ ਕਰ ਰਹੇ ਹਾਂ ਅਤੇ ਲੋਕਾਂ ਨੂੰ ਵੀ ਅਸੀਂ ਮੋਟੀਵੇਟ ਕਰ ਰਹੇ ਹਾਂ ਕਿ ਉਹਨੇ ਲਾਗੇ ਜੇ ਕੋਈ ਕੋਈ ਸ਼ੱਕੀ ਇਨਸਾਨ ਜੇ ਘੁੰਮ ਰਿਹਾ ਹੈਗਾ ਤੇ ਉਹਦੀ ਜਿਹੜੀ ਇਨਫੋਰਮੇਸ਼ਨ ਛੇਤੀ ਤੋਂ ਛੇਤੀ ਆਪਣੇ ਨੀਅਰੈਸਟ ਪੁਲਿਸ ਅਫਸਰ ਨੂੰ ਜ਼ਰੂਰ ਦੇਣ, ਤਾਂ ਜੋ ਅਸੀਂ ਸਮੇਂ ਸਿਰ ਉਹਦੀ ਕਾਰਵਾਈ ਕਰ ਸਕੀਏ ਤੇ ਅਸੀਂ ਕੋਈ ਅਣਸੁਖਾਵੀਂ ਘਟਨਾ ਤੋਂ ਵੀ ਬਚ ਸਕੀਏ।
ਤੇ ਸਰ, ਕਿੰਨੇ ਕੁ ਸ਼ਹਿਰ ਦੇ ਵਿੱਚ ਇਸ ਟਾਈਮ ਜਿਹੜੇ ਪੁਆਇੰਟ ਉਹਨਾਂ ਦੇ ਨਾਕੇ ਜਿਹੜੇ ਲਗਾਏ ਜਾ ਰਹੇ ਆ ਕਿ ਕੋਈ ਸ਼ਰਾਰਤੀ ਅਨਸਰ ਬਾਹਰੋਂ ਆ ਕੇ ਕੋਈ ਸ਼ਰਾਰਤ ਨਾ ਕਰ ਸਕੇ ਇੱਥੇ Kaputhala ਦੇ ਵਿੱਚ?
ਨਹੀਂ, ਬਿਲਕੁਲ, ਇਹ ਜਿਹੜੀ ਫੋਰਸ ਹੈ ਹੁਣ ਚੌਵੀ ਘੰਟੇ ਜਿਹੜੀ ਤੈਨਾਤ ਕੀਤੀ ਜਾਊਗੀ ਤੇ ਜਿੱਥੇ ਪਬਲਿਕ ਜ਼ਿਆਦਾ ਹੈਗੀ ਹੈ, ਜਿੱਥੇ ਗੈਦਰਿੰਗ ਜ਼ਿਆਦਾ ਹੁੰਦੀ ਹੈ, ਉੱਥੇ ਜਿਹੜਾ ਖਾਸ ਸਾਡਾ ਫੋਕਸ ਰੱਖਿਆ ਜਾ ਰਿਹਾ ਹੈ। ਜਿਹੜੇ ਵਿੱਚ ਦੇ ਪੁਆਇੰਟ ਹੈ ਉਹਨਾਂ ਨੂੰ ਅਸੀਂ ਗਸ਼ਤ ਨਾਲ ਕਵਰ ਕਰਾਂਗੇ। ਜਿਹੜੀ ਹੁਣ ਆਉਣ ਵਾਲੇ ਕੁਝ ਸਮੇਂ ਤੱਕ ਸਾਡੀ ਸਾਰੀ ਫੋਰਸ ਹੀ ਜਿਹੜੀ ਸੁਰੱਖਿਆ ਪ੍ਰਬੰਧਾਂ ਤੇ ਹੀ ਹੈਗੀ ਹੈ ਤੇ ਅਸੀਂ ਬਿਲਕੁਲ ਇਨਸ਼ੋਰ ਕਰਾਂਗੇ ਕਿ ਬੜਾ ਹੀ ਅਮਨ ਸ਼ਾਂਤੀ ਨਾਲ ਅਸੀਂ ਜਿਹੜਾ ਸੁਤੰਤਰਤਾ ਦਿਵਸ ਹੈ ਉਹਨੂੰ ਅਸੀਂ Kaputhala ਜ਼ਿਲ੍ਹੇ 'ਚ ਮਨਾਈਏ।
ਸਰ, ਹੈਲੀਕੈਮ ਦੇ ਨਜ਼ਰ ਦੇ ਨਾਲ ਵੀ ਰੱਖੀ ਜਾ ਰਹੀ ਹੈ ਨਜ਼ਰ ਕਿ ਕੋਈ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਨਾ ਕਰ ਸਕੇ?
ਨਹੀਂ, ਬਿਲਕੁਲ, ਸਾਡੇ ਸ਼ਹਿਰ 'ਚ ਅਸੀਂ ਵੱਖ-ਵੱਖ ਜਿਹੜੇ ਸੀਸੀਟੀਵੀ ਕੈਮਰੇਜ਼ ਵੀ ਲਗਾਏ ਹੈਗੇ ਆ। ਇਸ ਤੋਂ ਨਾਲ ਸਾਨੂੰ ਲੋਕਾਂ ਤੋਂ ਵੀ ਬੜਾ ਸਹਿਯੋਗ ਮਿਲਿਆ, ਜਿੱਥੇ ਲੋਕਾਂ ਨੇ ਵੀ ਸਾਨੂੰ ਸੀਸੀਟੀਵੀ ਕੈਮਰਾਸ ਹੋਰ ਵੀ ਬੜੀ ਜਿਹੜੀ ਸਿਕਿਉਰਿਟੀ ਹੋਰ ਇਨਸ਼ੋਰ ਕਰਨ ਦੀ ਸਾਡਾ ਬਹੁਤ ਸਾਥ ਦਿੱਤਾ ਹੈ ਤੇ ਵੱਖ-ਵੱਖ ਤਰੀਕੇ ਨਾਲ ਅਸੀਂ ਜਿਹੜੀ ਸੁਰੱਖਿਆ ਪੂਰੀ ਇਨਸ਼ੋਰ ਕਰਾਂਗੇ।
ਸਰ, ਆਖਰੀ ਮੈਸੇਜ ਕੋਈ ਦੇਣਾ ਚਾਹੁੰਦੇ ਹੋ ਆਮ ਪਬਲਿਕ ਨੂੰ?
ਆਮ ਪਬਲਿਕ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਕਿ ਸਾਨੂੰ ਮੌਜੂਦਾ ਹਾਲਾਤਾਂ ਨੂੰ ਦੇਖਦੇ ਰਹਿਣ, ਕੋਈ ਡਰ ਦੀ ਗੱਲ ਨਹੀਂ ਹੈਗੀ ਹੈ, ਸੁਚੇਤ ਰਹਿਣ ਦੀ ਗੱਲ ਹੈਗੀ ਹੈ। ਅਸੀਂ ਇਕੱਠੇ ਹੋ ਕੇ ਹੀ ਜਿਹੜੇ ਮਾੜੇ ਅਨਸਰਾਂ ਤੇ ਜਿਹੜੀ ਨੱਥ ਪਾ ਸਕਦੇ ਹਾਂ। ਤਾਂ ਮੈਂ ਆਹੀ ਬੇਨਤੀ ਕਰਾਂਗਾ, ਜੇ ਤੁਹਾਨੂੰ ਕੋਈ ਵੀ ਸ਼ੱਕੀ ਗਤੀਵਿਧੀ ਆਪਣੇ ਇਲਾਕੇ ਦੱਸਦੀ ਹੈ, ਇਮੀਡੀਏਟਲੀ ਪੁਲਿਸ ਨੂੰ ਜੋ ਉਹਦੀ ਇਤਲਾਹ ਜ਼ਰੂਰ ਦਿਓ। ਨਾਲੇ ਮੈਂ ਆਪ ਜੀ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਪੰਦਰਾਂ ਅਗਸਤ ਤੇ ਜਿਹੜੇ ਆਪਾਂ ਸਮਾਗਮ ਕਰਾਂਗੇ, ਸੈਲੀਬ੍ਰੇਸ਼ਨਸ ਕਰਾਂਗੇ, ਉਹਦੇ 'ਚ ਵੱਧ ਚੜ੍ਹ ਕੇ ਹਿੱਸਾ ਲਓ।
ਐਸਐਸਪੀ ਗੌਰਵ ਤੂਰਾ ਜਿਹੜੇ ਕਿ ਜਿਨ੍ਹਾਂ ਦੀ ਅਗਵਾਈ ਵਿੱਚ ਇੱਥੇ ਫਲੈਗ ਮਾਰਚ ਜਿਹੜਾ ਵਾ ਉਹ ਕੱਢਿਆ ਗਿਆ ਤੇ ਪੂਰੇ ਅ, ਕਪੂਰਥਲੇ ਦੀ ਜਿਹੜੀ ਆ ਪੁਲਿਸ ਉਹ ਇੱਥੇ ਮੌਜੂਦ ਸੀ। ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਹੁੰਦੇ ਹੋਏ ਅ, ਕਪੂਰਥਲਾ ਦੇ ਜਲੋਖਾਨਾ ਦੇ ਵਿੱਚ ਇਹ ਫਲੈਗ ਮਾਰਚ ਜਿਹੜਾ ਵਾ ਉਹ ਖਤਮ ਅ, ਕੀਤਾ ਗਿਆ। ਤੇ ਦੂਸਰੇ ਪਾਸੇ ਐਸਐਸਪੀ ਗੌਰਵ ਤੂਰਾ ਨੇ ਇਹ ਇਹ ਕਿਹਾ ਕਿ ਜੇ ਕਿਸੇ ਨੂੰ ਵੀ ਕੋਈ ਸ਼ੱਕੀ ਸਮਾਨ ਜੇ ਮਿਲਦਾ ਜਾਂ ਸ਼ੱਕੀ ਬੰਦਾ ਜਿਹੜਾ ਵਾ ਉਹ ਤੁਹਾਨੂੰ ਦਿਖਦਾ ਵਾ ਅ, ਪੰਦਰਾਂ ਅਗਸਤ ਦੇ ਲਾਗੇ ਛਾਗੇ, ਤੇ ਪੁਲਿਸ ਨੂੰ ਜਿਹੜਾ ਵਾ ਇਨਫੋਰਮ ਜਿਹੜਾ ਵਾ ਅ, ਕਪ- ਅ, ਕਪੂਰਥਲਾ ਪੁਲਿਸ ਨੂੰ ਜਿਹੜਾ ਵਾ ਉਹ ਜ਼ਰੂਰ ਦੱਸਿਆ ਜਾਵੇ, ਜਿਸ ਨਾਲ ਕੋਈ ਵੱਡੀ ਘਟਨਾ ਹੋਣ ਤੋਂ ਜਿਹੜੀ ਆ ਉਹ ਬਚ ਸਕੇ। ਕਪੂਰਥਲਾ ਤੋਂ ਕੈਮਰਾਮੈਨ ਅ, ਰਮਨ ਕੁਮਾਰ ਦੇ ਨਾਲ ਗਗਨ ਬਹਿਲ ਦੀ ਰਿਪੋਰਟ, Dainik Savera ਟੀਵੀ, ਕਪੂਰਥਲਾ। ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਪੰਦਰਾਂ ਅਗਸਤ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਪੁਲਿਸ ਜਿਹੜੀ ਆ ਅਲਰਟ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਅੱਜ ਕਪੂਰਥਲਾ ਦੇ ਵਿੱਚ ਫਲੈਗ ਮਾਰਚ ਜਿਹੜਾ ਵਾ ਉਹ ਕੱਢਿਆ ਜਾ ਰਿਹਾ ਤੇ ਸਾਡੇ ਨਾਲ ਇਸ ਟਾਈਮ ਮੌਜੂਦ ਆ ਕਪੂਰਥਲਾ ਤੋਂ ਐਸਐਸਪੀ ਗੌਰਵ ਤੂਰਾ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਅ, ਪੰਦਰਾਂ ਅਗਸਤ ਦੇ ਮੱਦੇਨਜ਼ਰ ਕਿੱਥੇ ਕਿੱਥੇ ਜਿਹੜੇ ਆ ਨਾਕੇ ਲਗਾਏ ਜਾ ਰਹੇ ਆ ਤੇ ਫਲੈਗ ਮਾਰਚ ਜਿਹੜਾ ਵਾ ਕਿਹੜੇ ਕਿਹੜੇ ਏਰੀਆ ਦੇ ਵਿੱਚ ਇਸ ਟਾਈਮ ਫਲੈਗ ਮਾਰਚ ਜਿਹੜਾ ਕੱਢਿਆ ਗਿਆ ਵਾ। ਐਸਐਸਪੀ ਸਾਹਿਬ, ਪੰਦਰਾਂ ਅਗਸਤ ਨੂੰ ਦੇਖਦੇ ਹੋਏ ਪੰਜਾਬ ਦੇ ਵਿੱਚ ਪੂਰੇ ਫਲੈਗ ਮਾਰਚ ਜਿਹੜੇ ਆ ਕੱਢੇ ਜਾ ਰਹੇ ਆ, ਦੂਸਰੇ ਪਾਸੇ ਅ, ਸ਼ਰਾਰਤੀ ਜਿਹੜੇ ਅਨਸਰ ਆ ਉਹਨਾਂ ਤੇ ਵੀ ਨਜ਼ਰ ਰੱਖੀ ਜਾ ਰਹੀ ਆ, ਤੇ ਕਪੂਰਥਲੇ ਦੇ ਕੀ ਖਾਸ ਇੰਤਜ਼ਾਮ ਆ ਪੰਦਰਾਂ ਅਗਸਤ ਨੂੰ ਲੈ ਕੇ?
ਬਿਲਕੁਲ, ਕਪੂਰਥਲਾ ਪੁਲਿਸ ਜਿਹੜੇ ਪੰਦਰਾਂ ਅਗਸਤ ਜਿਹੜੀ ਸਾਡੀ ਆ ਰਹੀ ਹੈ, ਜਿਹੜਾ ਸੁਤੰਤਰਤਾ ਦਿਵਸ ਅਸੀਂ ਬੜੀ ਧੂਮਧਾਮ ਨਾਲ ਮਨਾਵਾਂਗੇ, ਉਹਦੇ ਲਈ ਅਸੀਂ ਸੁਰੱਖਿਆ ਦੇ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਅੱਜ ਅਸੀਂ ਕਪੂਰਥਲਾ ਜ਼ਿਲ੍ਹੇ ਦੀ ਸਾਰੀ ਸਬ ਡਿਵੀਜ਼ਨ ਦੇ ਵਿੱਚ ਫਲੈਗ ਮਾਰਚ ਕੱਢ ਰਹੇ ਹਾਂ। ਸਾਰੀ ਪੁਲਿਸ ਫੋਰਸ, ਸਾਰੇ ਐਸਐਚਓ, ਸਾਰੇ ਸੀਨੀਅਰ ਅਫਸਰ ਇਸ ਪੁਲਿਸ ਜਿਹੜਾ ਫਲੈਗ ਮਾਰਚ ਦੇ ਵਿੱਚ ਦਾ ਹਿੱਸਾ ਲੈ ਰਹੇ ਹਨ। ਇਹਦੇ ਨਾਲ ਨਾਲ ਅਸੀਂ ਜਿਹੜੀ ਪਬਲਿਕ ਪਲੇਸਿਸ ਹੈ ਉਹਦੀ ਖਾਸ ਅਸੀਂ ਚੈਕਿੰਗ ਕਰ ਰਹੇ ਹਾਂ। ਜਿਹੜੇ ਹੋਟਲਸ ਹੈ, ਸਰਾਂ ਹੈਗੇ ਆ, ਉਹਨਾਂ ਦੀ ਪ੍ਰੋਪਰ ਅਸੀਂ ਚੈਕਿੰਗ ਕਰ ਰਹੇ ਹਾਂ ਅਤੇ ਲੋਕਾਂ ਨੂੰ ਵੀ ਅਸੀਂ ਮੋਟੀਵੇਟ ਕਰ ਰਹੇ ਹਾਂ ਕਿ ਉਹਨੇ ਲਾਗੇ ਜੇ ਕੋਈ ਕੋਈ ਸ਼ੱਕੀ ਇਨਸਾਨ ਜੇ ਘੁੰਮ ਰਿਹਾ ਹੈਗਾ ਤੇ ਉਹਦੀ ਜਿਹੜੀ ਇਨਫੋਰਮੇਸ਼ਨ ਛੇਤੀ ਤੋਂ ਛੇਤੀ ਆਪਣੇ ਨੀਅਰੈਸਟ ਪੁਲਿਸ ਅਫਸਰ ਨੂੰ ਜ਼ਰੂਰ ਦੇਣ, ਤਾਂ ਜੋ ਅਸੀਂ ਸਮੇਂ ਸਿਰ ਉਹਦੀ ਕਾਰਵਾਈ ਕਰ ਸਕੀਏ ਤੇ ਅਸੀਂ ਕੋਈ ਅਣਸੁਖਾਵੀਂ ਘਟਨਾ ਤੋਂ ਵੀ ਬਚ ਸਕੀਏ।
ਤੇ ਸਰ, ਕਿੰਨੇ ਕੁ ਸ਼ਹਿਰ ਦੇ ਵਿੱਚ ਇਸ ਟਾਈਮ ਜਿਹੜੇ ਪੁਆਇੰਟ ਉਹਨਾਂ ਤੇ ਨਾਕੇ ਜਿਹੜੇ ਲਗਾਏ ਜਾ ਰਹੇ ਆ ਕਿ ਅ, ਕੋਈ ਸ਼ਰਾਰਤੀ ਅਨਸਰ ਬਾਹਰੋਂ ਆ ਕੇ ਕੋਈ ਸ਼ਰਾਰਤ ਨਾ ਕਰ ਸਕੇ ਇੱਥੇ ਕਪੂਰਥਲੇ ਦੇ ਵਿੱਚ?
ਨਹੀਂ, ਬਿਲਕੁਲ, ਇਹ ਜਿਹੜੀ ਫੋਰਸ ਹੈ ਹੁਣ ਚੌਵੀ ਘੰਟੇ ਜਿਹੜੀ ਤੈਨਾਤ ਕੀਤੀ ਜਾਊਗੀ ਤੇ ਜਿੱਥੇ ਪਬਲਿਕ ਜ਼ਿਆਦਾ ਹੈਗੀ ਹੈ, ਜਿੱਥੇ ਗੈਦਰਿੰਗ ਜ਼ਿਆਦਾ ਹੁੰਦੀ ਹੈ, ਉੱਥੇ ਜਿਹੜਾ ਖਾਸ ਸਾਡਾ ਫੋਕਸ ਰੱਖਿਆ ਜਾ ਰਿਹਾ ਹੈ। ਜਿਹੜੇ ਵਿੱਚ ਦੇ ਪੁਆਇੰਟ ਹੈ ਉਹਨਾਂ ਨੂੰ ਅਸੀਂ ਗਸ਼ਤ ਨਾਲ ਕਵਰ ਕਰਾਂਗੇ। ਜਿਹੜੀ ਹੁਣ ਆਉਣ ਵਾਲੇ ਕੁਝ ਸਮੇਂ ਤੱਕ ਸਾਡੀ ਸਾਰੀ ਫੋਰਸ ਹੀ ਜਿਹੜੀ ਸੁਰੱਖਿਆ ਪ੍ਰਬੰਧਾਂ ਤੇ ਹੀ ਹੈਗੀ ਹੈ ਤੇ ਅਸੀਂ ਬਿਲਕੁਲ ਇਨਸ਼ੋਰ ਕਰਾਂਗੇ ਕਿ ਬੜਾ ਹੀ ਅਮਨ ਸ਼ਾਂਤੀ ਨਾਲ ਅਸੀਂ ਜਿਹੜਾ ਸੁਤੰਤਰਤਾ ਦਿਵਸ ਹੈ ਉਹਨੂੰ ਅਸੀਂ ਕਪੂਰਥਲਾ ਜ਼ਿਲ੍ਹੇ 'ਚ ਮਨਾਈਏ।
ਸਰ, ਹੈਲੀਕੈਮ ਦੇ ਨਜ਼ਰ ਦੇ ਨਾਲ ਵੀ ਅ, ਰੱਖੀ ਜਾ ਰਹੀ ਹੈ ਨਜ਼ਰ ਕਿ ਕੋਈ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਨਾ ਕਰ ਸਕੇ?
ਨਹੀਂ, ਬਿਲਕੁਲ, ਅ, ਸਾਡੇ ਸ਼ਹਿਰ 'ਚ ਅਸੀਂ ਵੱਖ-ਵੱਖ ਜਿਹੜੇ ਸੀਸੀਟੀਵੀ ਕੈਮਰੇਜ਼ ਵੀ ਲਗਾਏ ਹੈਗੇ ਆ। ਅ, ਇਸ ਤੋਂ ਨਾਲ ਸਾਨੂੰ ਲੋਕਾਂ ਤੋਂ ਵੀ ਬੜਾ ਸਹਿਯੋਗ ਮਿਲਿਆ, ਜਿੱਥੇ ਲੋਕਾਂ ਨੇ ਵੀ ਸਾਨੂੰ ਸੀਸੀਟੀਵੀ ਕੈਮਰਾਸ, ਹੋਰ ਵੀ ਬੜੀ ਜਿਹੜੀ ਸਿਕਿਉਰਿਟੀ ਹੋਰ ਇੰਸ਼ੋਰ ਕਰਨ ਦੀ ਸਾਡਾ ਬਹੁਤ ਸਾਥ ਦਿੱਤਾ ਹੈ ਤੇ ਵੱਖ-ਵੱਖ ਤਰੀਕੇ ਨਾਲ ਅਸੀਂ ਜਿਹੜੀ ਸੁਰੱਖਿਆ ਪੂਰੀ ਇੰਸ਼ੋਰ ਕਰਾਂਗੇ।
ਸਰ, ਆਖਰੀ ਮੈਸੇਜ ਕੋਈ ਦੇਣਾ ਚਾਹੁੰਦੇ ਹੋ ਆਮ ਪਬਲਿਕ ਨੂੰ?
ਆਮ ਪਬਲਿਕ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਕਿ ਅ, ਇਹ ਸਾਨੂੰ ਅ, ਮੌਜੂਦਾ ਹਾਲਾਤਾਂ ਨੂੰ ਦੇਖਦੇ ਰਹਿਣ, ਕੋਈ ਡਰ ਦੀ ਲੋ- ਗੱਲ ਨਹੀਂ ਹੈਗੀ ਹੈ, ਸੁਚੇਤ ਰਹਿਣ ਦੀ ਗੱਲ ਹੈਗੀ ਹੈ। ਅਸੀਂ ਇਕੱਠੇ ਹੋ ਕੇ ਹੀ ਜਿਹੜੇ ਮਾੜੇ ਅਨਸਰਾਂ ਤੇ ਜਿਹੜੀ ਨੱਥ ਪਾ ਸਕਦੇ ਹਾਂ। ਤਾਂ ਮੈਂ ਆਹੀ ਬੇਨਤੀ ਕਰਾਂਗਾ, ਜੇ ਤੁਹਾਨੂੰ ਕੋਈ ਵੀ ਸ਼ੱਕੀ ਗਤੀਵਿਧੀ ਆਪਣੇ ਇਲਾਕੇ ਦੱਸਦੀ ਹੈ, ਇਮੀਡੀਏਟਲੀ ਪੁਲਿਸ ਨੂੰ ਜੋ ਉਹਦੀ ਇਤਲਾਹ ਜ਼ਰੂਰ ਦਿਓ। ਨਾਲੇ ਮੈਂ ਆਪ ਜੀ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਪੰਦਰਾਂ ਅਗਸਤ ਤੇ ਜਿਹੜੇ ਅ, ਅ, ਆਪਾਂ ਸਮਾਗਮ ਕਰਾਂਗੇ, ਸੈਲੀਬ੍ਰੇਸ਼ਨਸ ਕਰਾਂਗੇ, ਉਹਦੇ 'ਚ ਵੱਧ ਚੜ੍ਹ ਕੇ ਹਿੱਸਾ ਲਓ।
ਐਸਐਸਪੀ ਗੌਰਵ ਤੂਰਾ, ਜਿਹੜੇ ਕਿ ਜਿਨ੍ਹਾਂ ਦੀ ਅਗਵਾਈ ਵਿੱਚ ਇੱਥੇ ਫਲੈਗ ਮਾਰਚ ਜਿਹੜਾ ਵਾ ਉਹ ਕੱਢਿਆ ਗਿਆ ਤੇ ਪੂਰੇ ਅ, ਕਪੂਰਥਲੇ ਦੀ ਜਿਹੜੀ ਆ ਪੁਲਿਸ ਉਹ ਇੱਥੇ ਮੌਜੂਦ ਸੀ। ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਹੁੰਦੇ ਹੋਏ ਅ, ਕਪੂਰਥਲਾ ਦੇ ਜਲੋਖਾਨਾ ਦੇ ਵਿੱਚ ਇਹ ਫਲੈਗ ਮਾਰਚ ਜਿਹੜਾ ਵਾ ਉਹ ਖਤਮ ਅ, ਕੀਤਾ ਗਿਆ। ਤੇ ਦੂਸਰੇ ਪਾਸੇ ਐਸਐਸਪੀ ਗੌਰਵ ਤੂਰਾ ਨੇ ਇਹ ਇਹ ਕਿਹਾ ਕਿ ਜੇ ਕਿਸੇ ਨੂੰ ਵੀ ਕੋਈ ਸ਼ੱਕੀ ਸਮਾਨ ਜੇ ਮਿਲਦਾ ਜਾਂ ਸ਼ੱਕੀ ਬੰਦਾ ਜਿਹੜਾ ਵਾ ਉਹ ਤੁਹਾਨੂੰ ਦਿਖਦਾ ਵਾ ਅ, ਪੰਦਰਾਂ ਅਗਸਤ ਦੇ ਲਾਗੇ ਛਾਗੇ, ਤੇ ਪੁਲਿਸ ਨੂੰ ਜਿਹੜਾ ਵਾ ਇਨਫੋਰਮ ਜਿਹੜਾ ਵਾ ਅ, ਕਪ- ਅ, ਕਪੂਰਥਲਾ ਪੁਲਿਸ ਨੂੰ ਜਿਹੜਾ ਵਾ ਉਹ ਜ਼ਰੂਰ ਦੱਸਿਆ ਜਾਵੇ, ਜਿਸ ਨਾਲ ਕੋਈ ਵੱਡੀ ਘਟਨਾ ਹੋਣ ਤੋਂ ਜਿਹੜੀ ਆ ਉਹ ਬਚ ਸਕੇ। ਕਪੂਰਥਲਾ ਤੋਂ ਕੈਮਰਾਮੈਨ ਅ, ਰਮਨ ਕੁਮਾਰ ਦੇ ਨਾਲ ਗਗਨ ਬਹਿਲ ਦੀ ਰਿਪੋਰਟ, Dainik Savera ਟੀਵੀ, Kaputhala.